ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਰੇ ਕਿੱਦਾਂ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Sandhu Music Academy ਵਿੱਚ, ਜਿੱਥੇ ਤੁਹਾਨੂੰ ਮਿਲਦਾ ਹੈ ਬੜੇ ਆਸਾਨ ਤਰੀਕੇ ਨਾਲ ਹਾਰਮੋਨੀਅਮ ਵਜਾਉਣਾ, ਹਾਰਮੋਨੀਅਮ ਸਿੱਖਣਾ। ਤਾਂ ਆਓ ਅੱਜ ਅਸੀਂ ਤੁਹਾਡੇ ਵਾਸਤੇ ਬੜੀ ਹੀ ਸੁੰਦਰ ਇੱਕ ਰੀਤ ਲੈ ਕੇ ਆਏ ਹਾਂ, ਬੜਾ ਹੀ ਸੁੰਦਰ ਇੱਕ ਸ਼ਬਦ ਲੈ ਕੇ ਆਏ ਹਾਂ ਜਿਹਨੂੰ ਹਰ ਕੋਈ ਸਿੱਖਣਾ ਚਾਹੁੰਦਾ ਹੈ। ਤਾਂ ਆਓ ਅੱਜ ਤੁਹਾਡੇ ਸਾਹਮਣੇ ਅਸੀਂ ਰਾਗ ਭੈਰਵੀ ਵਿੱਚ ਇੱਕ ਸ਼ਬਦ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਅਸੀਂ ਭੈਰਵੀ ਰਾਗ ਦੀ ਅਰੋਹ ਅਵਰੋਹ ਵਜਾ ਕੇ ਦੱਸਾਂਗੇ, ਜਿਸ ਤਰ੍ਹਾਂ ਕਿ ਅਸੀਂ ਹਰ ਵਾਰੀ ਤੁਹਾਨੂੰ ਵਜਾ ਕੇ ਦੱਸਦੇ ਹਾਂ। ਤਾਂ ਅੱਜ ਵੀ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਕਿ ਪਹਿਲਾਂ ਸਾਰੀਆਂ ਵੀਡੀਓਜ਼ ਤੁਸੀਂ ਦੇਖਦੇ ਹੋ, ਬੜਾ ਪਿਆਰ ਦਿੰਦੇ ਹੋ। ਤਾਂ ਆਓ ਅੱਜ ਵੀ ਅਸੀਂ ਤੁਹਾਡੇ ਵਾਸਤੇ ਇੱਕ ਸ਼ਬਦ, ਬੜਾ ਸੋਹਣਾ ਸ਼ਬਦ ਲੈ ਕੇ ਆਏ ਹਾਂ, ਐਸੀ ਪ੍ਰੀਤ ਕਰੋ ਮੰਨ ਮੇਰੇ, ਰਾਗ ਭੈਰਵੀ ਦੇ ਵਿੱਚ ਹੈ। ਤਾਂ ਆਓ ਬੜੇ ਪਿਆਰ ਦੇ ਨਾਲ ਇਹਨੂੰ ਸਿੱਖਦੇ ਹਾਂ। ਤਾਂ ਸਭ ਤੋਂ ਪਹਿਲਾਂ ਜਿੰਨੇ ਵੀ ਸਾਡੇ YouTube channel ਦੇ ਵਿੱਚ ਨਵੇਂ ਜੁੜੇ ਨੇ, ਜਿਹੜੇ ਵੀ ਬਿਗਨਰ ਹੈ, ਸਿੱਖਣਾ ਚਾਹੁੰਦੇ ਨੇ, ਹਾਰਮੋਨੀਅਮ ਕੀਰਤਨ ਸਿੱਖਣਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ, ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਓ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ, ਔਰ ਵੀਡੀਓ ਨੂੰ ਸਕਿਪ ਨਾ ਕਰਿਓ। ਉਹ ਸਾਡੀ ਜਿਹੜੀ ਵੀਡੀਓ ਹਮੇਸ਼ਾ ਲੰਬੀ ਜ਼ਰੂਰ ਹੁੰਦੀ ਹੈ, ਉਹ ਇਸੇ ਕਰਕੇ ਹੁੰਦੀ ਹੈ ਕਿਉਂਕਿ ਤੁਹਾਨੂੰ ਅਸੀਂ ਬੜੇ ਹੀ ਧਿਆਨ ਦੇ ਨਾਲ ਬੜੀ ਇਕੱਲੀ ਇਕੱਲੀ ਗੱਲ ਜਿਹੜੀ ਹੈ ਉਹ ਬੜੇ ਵਧੀਆ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਸਾਡਾ ਵੀਡੀਓ ਲੰਬਾ ਹੋ ਜਾਂਦਾ ਹੈ। ਤੁਸੀਂ ਸਕਿਪ ਨਾ ਕਰਿਓ, ਬੜੇ ਧਿਆਨ ਦੇ ਨਾਲ ਸਿੱਖਿਓ, ਬੜੇ ਧਿਆਨ ਦੇ ਨਾਲ ਦੇਖਿਓ ਕਿਸ ਤਰ੍ਹਾਂ ਕਿਹੜੀ ਕਿਹੜੀ ਸੁਰ ਕਿਸ ਤਰ੍ਹਾਂ ਲੱਗਣੀ ਹੈ ਔਰ ਕਿਸ ਤਰ੍ਹਾਂ ਇਸ ਨੂੰ ਵਜਾਉਣਾ ਹੈ। ਤਾਂ ਆਓ ਸ਼ੁਰੂ ਕਰਦੇ ਹਾਂ। ਐਸੀ ਪ੍ਰੀਤ ਕਰੋ ਮੰਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ, ਐਸੀ ਪ੍ਰੀਤ ਕਰੋ ਮੰਨ ਮੇਰੇ। ਬੜੇ ਧਿਆਨ ਦੇ ਨਾਲ ਇਸ ਸ਼ਬਦ ਨੂੰ ਸਿੱਖਦੇ ਹਾਂ। ਆਓ ਜਾਣਦੇ ਹਾਂ ਸਭ ਤੋਂ ਪਹਿਲਾਂ ਰਾਗ ਭੈਰਵੀ ਵਿੱਚ ਉਹਦੀ ਅਰੋਹੀ ਔਰ ਅਵਰੋਹੀ। ਆਓ ਸ਼ੁਰੂ ਕਰਦੇ ਹਾਂ। ਇੱਥੋਂ ਸ਼ੁਰੂ ਕਰਾਂਗੇ। ਇਹ ਪਹਿਲੀ ਕਾਲੀ ਹੈ, ਯਾਨੀ ਕਿ ਸੀ ਸ਼ਾਰਪ ਇਹਨੂੰ ਕਹਿੰਦੇ ਆ, ਪਹਿਲੀ ਕਾਲੀ। ਇੱਥੋਂ ਵਜਾਵਾਂਗੇ ਅਰੋਹੀ ਔਰ ਅਵਰੋਹੀ। ਸਭ ਤੋਂ ਪਹਿਲਾਂ ਆਪਣੀ ਇੱਕ ਫਿੰਗਰ ਨਾਲ ਵਜਾਊਂਗਾ, ਉਹ ਇਸ ਕਰਕੇ ਤਾਂ ਕਿ ਤੁਹਾਨੂੰ ਸਮਝ ਲੱਗੇ ਕਿਹੜੀ ਕਿਹੜੀ ਸੁਰ ਉਹ ਕਿਸ ਤਰ੍ਹਾਂ ਲੱਗਣੀ ਹੈ। ਇਹ ਇੱਥੋਂ ਸ਼ੁਰੂ ਕਰਾਂਗੇ ਸੀ ਸ਼ਾਰਪ ਤੋਂ। ਇਹ ਅਰੋਹੀ ਔਰ ਹੁਣ ਅਵਰੋਹੀ ਵਜਾਵਾਂਗੇ। ਇਹ ਹੈ ਅਵਰੋਹੀ। ਇਹਦੇ ਵਿੱਚ ਰੇ, ਗਾ, ਧਾ ਔਰ ਨੀ ਇਹ ਕੋਮਲ ਨੇ, ਬਾਕੀ ਸਾਰੇ ਜਿਹੜੇ ਉਹ ਸੁਰ ਹੈ ਉਹ ਸ਼ੁੱਧ ਹੈਗੇ ਹੈ। ਔਰ ਇੱਕ ਵੀਡੀਓ ਅਸੀਂ ਸ਼ੁੱਧ, ਕੋਮਲ ਸੁਰ ਔਰ ਤੀਵਰ ਸੁਰ ਦੇ ਉੱਤੇ ਵੀ ਬਣਾ ਕੇ ਪਾਵਾਂਗੇ, ਤਾਂ ਜੋ ਜਿਹੜੇ ਨਵੇਂ ਸਿੱਖ ਰਹੇ ਨੇ ਉਹਨਾਂ ਨੂੰ ਪਤਾ ਲੱਗੇ ਕਿ ਕੋਮਲ ਸੁਰ ਕਿਹੜੇ ਹੁੰਦੇ ਨੇ, ਸ਼ੁੱਧ ਕਿਹੜੇ ਹੁੰਦੇ ਨੇ ਔਰ ਤੀਵਰ ਸੁਰ ਕਿਹੜੇ ਹੁੰਦੇ ਨੇ। ਸਾਰਾ ਹੀ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਤਾਂ ਆਓ ਹੁਣ ਮੈਂ ਤੁਹਾਨੂੰ ਪ੍ਰੋਪਰ ਤਰੀਕੇ ਦੇ ਨਾਲ ਦੱਸਦਾ ਹਾਂ ਕਿ ਜਿਹੜਾ ਇਹ ਇਸ ਨੂੰ ਵਜਾਉਣਾ ਕਿਸ ਤਰ੍ਹਾਂ ਹੈ, ਉਹ ਕਿਹੜੀ ਕਿਹੜੀ ਫਿੰਗਰ ਲਗਾਉਣੀ ਹੈ। ਸਭ ਤੋਂ ਪਹਿਲਾਂ ਸਾ ਦੇ ਉੱਤੇ ਇਹ ਫਿੰਗਰ ਲੱਗੇਗੀ, ਰੇ ਤੇ ਅੰਗੂਠਾ ਲੱਗੇਗਾ, ਗਾ ਦੇ ਉੱਤੇ ਫੇਰ ਆਹ ਫਿੰਗਰ ਲੱਗੇਗੀ, ਮਾ ਤੇ ਆਹ ਫਿੰਗਰ ਲੱਗੇਗੀ, ਪਾ ਤੇ ਆਹ ਵਾਲੀ ਥਰਡ ਫਿੰਗਰ ਲੱਗੇਗੀ, ਧਾ ਤੇ ਫੇਰ ਅੰਗੂਠਾ ਲੱਗੇਗਾ, ਨੀ ਤੇ ਆਹ ਫਿੰਗਰ ਲੱਗੇਗੀ ਔਰ ਸਾ ਤੇ ਆਹ ਫਿੰਗਰ ਲੱਗੇਗੀ। ਔਰ ਅਵਰੋਹੀ 'ਚ ਕਿਸ ਤਰ੍ਹਾਂ ਵਜਾਉਣਾ ਹੈ? ਸਾ ਤੇ ਆਹ ਫਿੰਗਰ ਲੱਗੇਗੀ, ਨੀ ਤੇ ਆਹ ਫਿੰਗਰ ਲੱਗੇਗੀ, ਧਾ ਤੇ ਅੰਗੂਠਾ ਲੱਗੇਗਾ ਔਰ ਪਾ ਤੇ ਥਰਡ ਫਿੰਗਰ ਲੱਗੇਗੀ, ਮਾ ਤੇ ਸੈਕਿੰਡ ਫਿੰਗਰ, ਠੀਕ ਹੈ ਜੀ। ਔਰ ਜੋ ਗਾ ਹੈ ਉੱਤੇ ਫਸਟ ਫਿੰਗਰ, ਰੇ ਤੇ ਅੰਗੂਠਾ ਔਰ ਸਾ ਤੇ ਫਿਰ ਫਸਟ ਫਿੰਗਰ। ਇੱਕ ਵਾਰੀ ਫਿਰ ਤੋਂ ਵਜਾ ਕੇ ਦਿਖਾਉਣਾ ਹੈ ਕਿਸ ਤਰ੍ਹਾਂ ਵਜਾਉਣਾ ਹੈ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਇਸ ਤਰ੍ਹਾਂ ਇਹਦੀ ਅਰੋਹ ਔਰ ਅਵਰੋਹ ਵਜਾਉਣੀ ਹੈ। ਔਰ ਆਓ ਹੁਣ ਵੱਧਦੇ ਹਾਂ ਅੱਗੇ, ਆਪਾਂ ਜਿਹੜਾ ਸ਼ਬਦ ਹੈ ਉਹ ਕਿਸ ਤਰ੍ਹਾਂ ਵਜਾਉਣਾ ਹੈ। ਅੱਜ ਦੀ ਵੀਡੀਓ ਵਿੱਚ ਸਿਰਫ ਮੈਂ ਤੁਹਾਨੂੰ ਸਥਾਈ ਵਜਾ ਕੇ ਦੱਸੂੰਗਾ ਔਰ ਕੱਲੀ ਕੱਲੀ ਸੁਰ ਕਿਸ ਤਰ੍ਹਾਂ ਲੱਗਣੀ ਹੈ ਉਹ ਤੁਹਾਨੂੰ ਦੱਸੂੰਗਾ, ਬੜੇ ਧਿਆਨ ਦੇ ਨਾਲ ਸਿੱਖਣੀ ਹੈ। ਇੱਕ ਵਾਰੀ ਫੇਰ ਤੋਂ ਮੈਂ ਕਹਿਣਾ ਚਾਹਾਂਗਾ ਕਿ ਵੀਡੀਓ ਨੂੰ ਸਕਿਪ ਨਾ ਕਰਿਓ, ਜੇ ਵੀਡੀਓ ਸਕਿਪ ਕਰੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਲੱਗੇਗਾ। ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ ਔਰ ਕੱਲੀ ਕੱਲੀ ਗੱਲ ਬੜੇ ਧਿਆਨ ਦੇ ਨਾਲ ਸਿੱਖੋ ਕਿ ਸ਼ਬਦ ਨੂੰ ਕਿਸ ਤਰ੍ਹਾਂ ਵਜਾਉਣਾ ਹੈ, ਕਿਹੜੀ ਕਿਹੜੀ ਫਿੰਗਰ ਕਿਸ ਤਰ੍ਹਾਂ ਲੱਗਣੀ ਹੈ, ਬੜੇ ਧਿਆਨ ਦੇ ਨਾਲ ਦੇਖੋ। ਬੜਾ ਹੀ ਸੁੰਦਰ, ਬੜਾ ਹੀ ਆਸਾਨ ਸ਼ਬਦ ਹੈ ਔਰ ਬੜੀਆਂ ਹੀ ਆਸਾਨ ਆਸਾਨ ਸੁਰਾਂ ਜਿਹੜੀਆਂ ਇਹਦੇ ਤੇ ਲੱਗਣੀਆਂ, ਬੜੇ ਧਿਆਨ ਦੇ ਨਾਲ ਦੇਖੋ। ਇੱਥੋਂ ਸ਼ੁਰੂ ਹੋਵੇਗਾ। ਇਹਦੇ ਬੋਲ ਹੈ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਪਹਿਲੇ ਅਸੀਂ ਇੰਨਾ ਕੀ ਸਿੱਖਾਂਗੇ ਔਰ ਕੱਲੀ ਕੱਲੀ ਸੁਰ ਕਿਸ ਤਰ੍ਹਾਂ ਲੱਗਣੀ ਉਹ ਪਹਿਲਾਂ ਦੇਖੋ। ਉਸ ਤੋਂ ਬਾਅਦ ਇਸ ਨੂੰ ਮੈਂ ਬੀਟ ਦੇ ਨਾਲ ਵੀ ਵਜਾ ਕੇ ਦਿਖਾਊਂਗਾ ਕਿ ਬੀਟ ਨਾਲ ਕਿਸ ਤਰ੍ਹਾਂ ਵੱਜਣਾ ਹੈ। ਹੁਣ ਸਮਝਣਾ ਹੈ ਕਿਹੜੀ ਸੁਰ ਕਿਸ ਤਰ੍ਹਾਂ ਕਿੰਨੀ ਵਾਰੀ ਲਗਾਉਣੀ ਹੈ, ਬੜੇ ਧਿਆਨ ਦੇ ਨਾਲ ਦੇਖੋ। ਸਭ ਤੋਂ ਪਹਿਲਾਂ ਐਸੀ ਪ੍ਰੀਤ ਕਰੋ, ਸਭ ਤੋਂ ਪਹਿਲਾਂ ਐਸੀ ਪ੍ਰੀਤ ਕਰੋ, ਕਿਸ ਤਰ੍ਹਾਂ ਹੈ? ਦੋ ਵਾਰੀ ਐਸੀ ਪ੍ਰੀਤ ਕਰੋ। ਇੱਥੇ ਆਪਾਂ ਸਪੇਸ ਦਵਾਂਗੇ, ਰੁਕਾਂਗੇ। ਐਸੀ ਪ੍ਰੀਤ ਕਰੋ। ਦੂਸਰਾ ਕੀ ਹੈ? ਐਸੀ ਪ੍ਰੀਤ ਕਰੋ। ਦੂਸਰੀ ਵਾਰੀ ਗਾ ਤੇ ਸਪੇਸ ਰੱਖਾਂਗੇ, ਐਸੀ ਪ੍ਰੀਤ ਕਰੋ। ਆਪਾਂ ਇਹ ਤੋਂ ਥੱਲੇ ਜਾਣਾ ਹੈ, ਐਸੀ ਪ੍ਰੀਤ ਕਰੋ। ਕਿਸ ਤਰ੍ਹਾਂ? ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ। ਇਹ ਤੋਂ ਧਿਆਨ ਨਾਲ ਸਮਝਣਾ ਹੈ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ। ਮੈਂ ਹੌਲੀ ਹੌਲੀ ਇਸ ਕਰਕੇ ਦੱਸ ਰਿਹਾ ਕਿ ਤੁਹਾਨੂੰ ਸਮਝ ਲੱਗ ਸਕੇ। ਬੜੇ ਧਿਆਨ ਦੇ ਨਾਲ ਦੇਖੋ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਫਿਰ ਦੇਖੋ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਪਹਿਲੇ ਅਸੀਂ ਇੱਥੋਂ ਤੱਕ ਹੀ ਦੇਖਾਂਗੇ। ਹੁਣ ਇਹਨੂੰ ਮੈਂ ਬੀਟ ਦੇ ਨਾਲ ਗਾ ਕੇ ਦੱਸੂੰਗਾ, ਬੀਟ ਨਾਲ ਕਿਸ ਤਰ੍ਹਾਂ ਗਾਉਣਾ ਹੈ। ਫਿਰ ਅਗਲੇ ਬੋਲ ਕੀ ਹੈ, ਉਹ ਵੀ ਤੁਹਾਨੂੰ ਪਹਿਲਾਂ ਉਸ ਤਰ੍ਹਾਂ ਦੱਸਾਂਗੇ, ਫਿਰ ਬੀਟ ਦੇ ਨਾਲ ਗਾ ਕੇ ਦੱਸਾਂਗੇ। ਤਾਂ ਆਓ ਬੀਟ ਦੇ ਨਾਲ ਇੰਨਾ ਕੁ ਦੇਖਦੇ ਹਾਂ ਤਬਲੇ ਦੇ ਵਿੱਚ ਇਸ ਨੂੰ ਕਿਸ ਤਰ੍ਹਾਂ ਗਾਉਣਾ ਹੈ, ਤਾਲ ਦੇ ਵਿੱਚ ਕਿਸ ਤਰ੍ਹਾਂ ਗਾਉਣਾ ਹੈ। ਸਭ ਤੋਂ ਜ਼ਰੂਰੀ ਤਾਲ ਨੂੰ ਸਮਝਣਾ। ਜਦ ਤੱਕ ਤੁਸੀਂ ਤਾਲ ਨੂੰ ਨਹੀਂ ਸਮਝਦੇ, ਤਦ ਤੱਕ ਤੁਸੀਂ ਚਾਹੇ ਜਿੰਨੇ ਮਰਜ਼ੀ ਸ਼ਬਦ ਗਾਈ ਜਾਓ, ਜਿੰਨੀਆਂ ਮਰਜ਼ੀ ਰੀਤਾਂ ਗਾਈ ਜਾਓ, ਜਿੰਨੇ ਮਰਜ਼ੀ ਰਾਗ ਵਜਾਈ ਜਾਓ, ਉਹ ਤੁਹਾਡਾ ਜ਼ੀਰੋ ਹੈ ਜਦ ਤੱਕ ਤੁਸੀਂ ਤਾਲ ਨੂੰ ਨਹੀਂ ਸਮਝਦੇ, ਤਾਲ ਦੇ ਵਿੱਚ ਰਹਿ ਕੇ ਪ੍ਰੈਕਟਿਸ ਨਹੀਂ ਕਰਦੇ। ਇਸ ਕਰਕੇ ਤਾਲ ਨੂੰ ਸਮਝਣਾ ਬੜਾ ਜ਼ਰੂਰੀ ਹੈ। ਕਹਿਰਵੇ ਤਾਲ ਦੇ ਵਿੱਚ ਸ਼ਬਦ ਹੈ ਔਰ ਧਿਆਨ ਦੇ ਨਾਲ ਇਸ ਨੂੰ ਤਾਲ ਦੇ ਨਾਲ ਵੀ ਸਿੱਖਣਾ ਹੈ ਕਿ ਤਾਲ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਵਜਾਉਣਾ ਹੈ। ਜਦੋਂ ਤੁਸੀਂ ਤਾਲ ਤੋਂ ਬਾਹਰ ਹੋ ਗਏ, ਮਤਲਬ ਕਿ ਤੁਹਾਡਾ ਸਾਰਾ ਜਿਹੜਾ ਸ਼ਬਦ ਹੈ ਉਹ ਖਰਾਬ ਹੋ ਜਾਵੇਗਾ। ਉਹ ਸੁਰ ਦੇ ਵਿੱਚ ਤੇ ਹੋਵੇਗਾ ਪਰ ਤਾਲ ਦੇ ਵਿੱਚ ਨਹੀਂ ਹੋਏਗਾ, ਬੇਤਾਲਾ ਹੋ ਜਾਏਗਾ। ਇਸ ਕਰਕੇ ਅਸੀਂ ਤਾਲ ਦੇ ਵਿੱਚ ਸਿੱਖਣਾ ਹੈ, ਤਾਲ 'ਚ ਕਿਸ ਤਰ੍ਹਾਂ ਵਜਾਉਣਾ ਹੈ। ਤਾਂ ਆਓ ਜਾਣਦੇ ਹਾਂ ਤਾਲ ਦੇ ਵਿੱਚ ਕਿਸ ਤਰ੍ਹਾਂ। ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਇੱਥੋਂ ਤੱਕ ਤਾਲ ਦੇ ਵਿੱਚ ਵੀ ਸਿੱਖਾਂਗੇ। ਹੁਣ ਅਗਲੇ ਬੋਲ ਕੀ ਹੈ ਉਹ ਦੇਖੋ ਬੜੇ ਧਿਆਨ ਦੇ ਨਾਲ, ਉਹ ਕਿਸ ਤਰ੍ਹਾਂ ਹੈ। ਆਠ ਪਹਿਰ ਪ੍ਰਭ ਜਾਨੋ ਨੇਰੇ। ਇਹ ਚੀਜ਼ ਨੂੰ ਬੜੇ ਧਿਆਨ ਨਾਲ ਦੇਖੋ ਕਿਸ ਤਰ੍ਹਾਂ ਹੈ। ਆਠ ਪਹਿਰ, ਆਠ ਪਹਿਰ, ਆਠ ਉੱਪਰ ਆਏਗਾ, ਪਹਿਰ, ਪਹਿਰ ਅੱਧਾ ਥੱਲੇ ਅੱਧਾ ਉੱਪਰ। ਆਠ ਪਹਿਰ ਪ੍ਰਭ ਪ੍ਰਭ ਜਾਨੋ ਨੇਰੇ, ਫਿਰ ਸੇ ਦੇਖੋ, ਫਿਰ ਤੋਂ ਦੇਖੋ ਕਿਸ ਤਰ੍ਹਾਂ ਹੈ। ਆਠ ਪਹਿਰ ਪ੍ਰਭ ਜਾਨੋ ਨੇਰੇ। ਅੱਗੇ ਹੈ ਐਸੀ ਪ੍ਰੀਤ। ਫਿਰ ਤੋਂ ਦੇਖੋ ਬੜੇ ਧਿਆਨ ਦੇ ਨਾਲ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਇਸ ਤਰ੍ਹਾਂ ਇਹਦੀ ਸਥਾਈ ਹੈ। ਹੁਣ ਅਸੀਂ ਇੱਕ ਵਾਰੀ ਬੀਟ ਦੇ ਨਾਲ ਤੁਹਾਨੂੰ ਗਾ ਕੇ ਦੱਸਾਂਗੇ ਜਿਹੜੇ ਅਗਲੇ ਬੋਲ ਹੈ, ਉਸ ਤੋਂ ਬਾਅਦ ਸਾਰੀ ਸਥਾਈ ਬੀਟ ਦੇ ਨਾਲ ਗਾ ਕੇ ਦੱਸਾਂਗੇ, ਚੰਗੀ ਤਰ੍ਹਾਂ ਸਮਝਿਓ। ਹੁਣ ਅਗਲੇ ਜਿਹੜੇ ਬੋਲ ਹੈ ਆਠ ਪਹਿਰ ਤੋਂ ਆਪਾਂ ਤੁਹਾਨੂੰ ਬੀਟ ਦੇ ਨਾਲ ਗਾ ਕੇ ਦੱਸਾਂਗੇ, ਤਾਲ ਦੇ ਵਿੱਚ ਗਾ ਕੇ ਦੱਸਾਂਗੇ। ਆਠ ਪਹਿਰ ਪ੍ਰਭ ਜਾਨੋ ਨੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ ਮਨ ਮੇਰੇ। ਇਹ ਸ਼ਬਦ ਦੀ ਸਥਾਈ ਔਰ ਇਸ ਨੂੰ ਤੁਸੀਂ ਬੜੇ ਧਿਆਨ ਦੇ ਨਾਲ ਸਿੱਖਣਾ ਹੈ, ਬੜੇ ਧਿਆਨ ਦੇ ਨਾਲ ਸਮਝਣਾ ਹੈ। ਜਿੱਥੇ ਵੀ ਤੁਹਾਨੂੰ ਸਮਝ ਨਹੀਂ ਲੱਗਦੀ, ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ। ਅਗਰ ਤੁਸੀਂ ਹੋਰ ਕੋਈ ਰੀਤ, ਹੋਰ ਕੋਈ ਸ਼ਬਦ, ਹੋਰ ਕੋਈ ਰਾਗ ਸਿੱਖਣਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ। ਅਸੀਂ ਜੋ ਵੀ ਤੁਸੀਂ ਰਾਗ ਸਿੱਖਣਾ ਹੋਵੇ, ਜੋ ਵੀ ਸ਼ਬਦ ਸਿੱਖਣਾ ਹੋਵੇ, ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਉਹਦੀ ਵੀਡੀਓ ਬਣਾ ਕੇ ਆਪਣੇ YouTube channel ਤੇ ਭੇਜ ਦਿਆਂਗੇ। ਤਦ ਤੱਕ ਵਾਸਤੇ ਤੁਸੀਂ ਸਿੱਖੋ ਇਹ ਸ਼ਬਦ ਨੂੰ ਬੜੇ ਧਿਆਨ ਦੇ ਨਾਲ। ਔਰ ਜਿਹੜੇ ਵੀ ਹਾਲੇ ਤੱਕ ਬਿਗਨਰ ਹੈ, ਜਿਨ੍ਹਾਂ ਨੇ ਸ਼ੁਰੂ ਹੀ ਕੀਤਾ ਹੈ, ਉਹ ਸਭ ਤੋਂ ਪਹਿਲਾਂ ਸਰਗਮਾਂ ਦੀ ਪ੍ਰੈਕਟਿਸ ਜਿਹੜੀ ਹੈ ਉਹ ਕਰਨੀ ਸ਼ੁਰੂ ਕਰੋ, ਕਿਉਂਕਿ ਸਭ ਤੋਂ ਪਹਿਲਾਂ ਸਰਗਮਾਂ ਦੀ ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਮੈਂ ਇਹੀ ਸੁਜੈਸ਼ਨ ਕਰੂੰਗਾ ਕਿ ਜਦ ਤੱਕ ਅਸੀਂ ਅਲੰਕਾਰ ਵਜਾਉਣੇ ਨਹੀਂ ਸਿੱਖਦੇ, ਯਾਨੀ ਕਿ ਸਰਗਮਾਂ ਨਹੀਂ ਵਜਾਉਣੀਆਂ ਸਿੱਖਦੇ, ਸਾਨੂੰ ਸ਼ਬਦ ਵਜਾਉਣਾ ਨਹੀਂ ਚਾਹੀਦਾ, ਕਿਉਂਕਿ ਜਦ ਤੱਕ ਸਾਨੂੰ ਬੇਸਿਕ ਨੌਲੇਜ ਨਹੀਂ ਮਿਲੇਗੀ ਤਦ ਤੱਕ ਅਸੀਂ ਸ਼ਬਦ ਵਾਲੇ ਪਾਸੇ ਨਹੀਂ ਜਾ ਸਕਦੇ। ਤਾਂ ਜੋ ਸਾਨੂੰ ਪ੍ਰੋਪਰ ਸਮਝ ਲੱਗੇ, ਇਸ ਕਰਕੇ ਤੁਸੀਂ ਸਰਗਮਾਂ ਦੀ ਪ੍ਰੈਕਟਿਸ ਕਰੋ, ਉਸ ਤੋਂ ਬਾਅਦ ਸ਼ਬਦ ਵਾਲੇ ਪਾਸੇ ਆਓ। ਤੇ ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓਜ਼ ਨੂੰ ਜ਼ਰੂਰ ਦੇਖੋ, ਲਾਈਕ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਦੱਬ ਕੇ ਕਰੋ। ਜਿਹੜੇ ਬਿਗਨਰ ਹੈ, ਜੋ ਅਜੇ ਤੱਕ ਨਵਾਂ ਸਟਾਰਟ ਕੀਤਾ ਹੈ, ਜਿਨ੍ਹਾਂ ਨੇ ਸਿੱਖਣਾ, ਉਹਨਾਂ ਤੱਕ ਸਾਡੀਆਂ ਵੀਡੀਓ ਪਹੁੰਚ ਸਕਣ। ਤਦ ਤੱਕ ਵਾਸਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।